ਹਾਂਜੀ ਦੋਸਤੋ, ਅੱਜ ਤਿਆਰ ਕਰ ਰਹੇ ਹਾਂ ਕਾਲੀ ਮਲਮ, ਜੋ ਜ਼ਖਮਾਂ ਲਈ, ਪੁਰਾਣੇ ਤੋਂ ਪੁਰਾਣੇ ਜ਼ਖਮਾਂ ਲਈ ਬਹੁਤ ਵਧੀਆ ਨਤੀਜੇ ਮਿਲਦੇ ਹਨ। ਇਸ ਵਿੱਚ ਚਾਰ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ। ਇੱਕ ਤਿਲਾਂ ਦਾ ਤੇਲ ਲੈਣਾ ਹੈ ਤੇ ਇੱਕ ਲੈਣਾ ਹੈ ਸੰਦੂਰ, ਅਸਲੀ ਸੰਦੂਰ। ਇੱਕ ਸੰਦੂਰ ਰੰਗ ਦਿੱਤਾ ਹੋਇਆ ਆਉਂਦਾ ਹੈ, ਜੋ ਭਾਠੇ ਵਗੈਰਾ ਨੂੰ ਰੰਗ ਦੇ ਦਿੰਦੇ ਹਨ, ਉਹ ਨਹੀਂ ਚਾਹੀਦਾ, ਅਸਲੀ ਸੰਦੂਰ ਚਾਹੀਦਾ ਹੈ। ਨੀਲਾ ਥੋਥਾ ਤੇ ਕਪੂਰ, ਇਹ ਸਾਰੀਆਂ ਚੀਜ਼ਾਂ ਦੀ ਮਾਤਰਾ ਵੀਡੀਓ ਵਿੱਚ ਅਖੀਰ ਤੇ ਲਿਖ ਦਿੱਤੀ ਜਾਵੇਗੀ। ਇਸ ਦੇ ਬਹੁਤ ਹੀ ਸੋਹਣੇ ਨਤੀਜੇ ਅਸੀਂ ਲਏ ਹਨ। ਇੱਕ ਮਾਤਾ ਜਿਸ ਦੇ ਦੁੱਧੀ ਵਿੱਚ ਜ਼ਖਮ ਸੀ ਕੈਂਸਰ ਦਾ, ਉਹ ਇਸ ਮਲਮ ਨਾਲ ਬਿਲਕੁਲ ਠੀਕ ਹੋ ਗਿਆ ਸੀ। ਤੇ ਇੱਕ ਮੇਰੇ ਦੋਸਤ ਨੂੰ ਬੈੱਡ ਸੂਲ ਹੋ ਗਿਆ ਸੀ, ਜੋ ਇਸ ਦਵਾਈ ਨਾਲ ਬਿਲਕੁਲ ਠੀਕ ਹੋ ਗਿਆ ਸੀਗਾ। ਇਸ ਨੂੰ ਬਣਾਉਣ ਸਮੇਂ ਇਹ ਧਿਆਨ ਰੱਖਣਾ ਹੈ ਕਿ ਤਿਲਾਂ ਦਾ ਤੇਲ ਪਾ ਕੇ ਜਦੋਂ ਉਹ ਗਰਮ ਹੋ ਜਾਵੇ ਤਾਂ ਉਸ ਵਿੱਚ ਸੰਦੂਰ ਪਾ ਦਿਓ ਅਤੇ ਉਸ ਨੂੰ ਇੱਕ ਡੱਕੇ ਨਾਲ ਹਿਲਾਉਂਦੇ ਰਹੋ ਅਤੇ ਜਦੋਂ ਉਹ ਕਾਲਾ ਹੋਣ ਲੱਗ ਪਵੇ ਤਾਂ ਉਸ ਨੂੰ ਪਾਣੀ ਤੇ ਬੂੰਦ ਪਾ ਕੇ ਦੇਖਣੀ ਹੈ। ਜੇਕਰ ਪਾਣੀ ਤੇ ਬੂੰਦ ਖਿੰਡ ਜਾਵੇ ਤਾਂ ਹਾਲੇ ਕੱਚੀ ਹੈ ਅਤੇ ਜੇਕਰ ਉਹ ਪਾਣੀ ਵਿੱਚ ਡੁੱਬ ਜਾਵੇ ਤਾਂ ਉਹ ਪੱਕ ਚੁੱਕੀ ਹੈ, ਦਵਾਈ ਖਰਾਬ ਹੋ ਜਾਂਦੀ ਹੈ। ਇਸ ਦਵਾਈ ਨੂੰ ਬਣਾਉਣ ਸਮੇਂ ਬਹੁਤ ਧਿਆਨ ਰੱਖਣਾ ਪੈਂਦਾ ਹੈ। ਜਦੋਂ ਪਾਣੀ ਤੇ ਬੂੰਦ ਪਾ ਕੇ ਉਸ ਦੀ ਗੋਲੀ ਬਣਦੀ ਹੋਵੇ, ਉਸ ਸਮੇਂ ਬਿਲਕੁਲ ਤਿਆਰ ਹੋ ਜਾਂਦੀ ਹੈ। ਇਸ ਤਰ੍ਹਾਂ ਇਸ ਦਵਾਈ ਨੂੰ ਤਿਆਰ ਕਰਨਾ ਹੈ, ਬਹੁਤ ਧਿਆਨ ਨਾਲ ਤਿਆਰ ਕਰਨੀ ਪੈਂਦੀ ਹੈ, ਪਰ ਇਸ ਦੇ ਨਤੀਜੇ ਬਹੁਤ ਹੀ ਸੋਹਣੇ ਨਤੀਜੇ ਹਨ ਦੋਸਤੋ, ਬਹੁਤ ਹੀ ਚੰਗੇ ਰਿਜ਼ਲਟ ਹਨ। ਪੁਰਾਣੇ ਤੋਂ ਪੁਰਾਣੇ ਜ਼ਖਮ, 5-5 ਸਾਲ ਪੁਰਾਣੇ, 10-10 ਸਾਲ ਪੁਰਾਣੇ ਜ਼ਖਮ ਇਸ ਮਲਮ ਨਾਲ ਠੀਕ ਹੋਏ ਹਨ। ਅੱਜ ਤਿਆਰ ਕਰ ਰਹੇ ਸੀ ਥੋੜ੍ਹੀ ਜਿਹੀ, ਸੋਚਿਆ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਇਹ ਵੀਡੀਓ, ਤਾਂ ਕਿ ਕਿਸੇ ਦੇ ਕੰਮ ਆ ਸਕੇ। ਇਸ ਦੀ ਮਾਤਰਾ ਹੈ ਦੋਸਤੋ, ਜਿਸ ਤਰ੍ਹਾਂ ਜੇਕਰ 1 ਕਿਲੋ ਤਿਲਾਂ ਦਾ ਤੇਲ ਹੈ ਤਾਂ ਅੱਧਾ ਕਿਲੋ ਸੰਦੂਰ ਲੈਣਾ ਹੈ, ਉਸ ਵਿੱਚ 1 ਤੋਲਾ ਨੀਲਾ ਥੋਥਾ ਅਤੇ ਉਸ ਤੋਂ ਅੱਧਾ ਕਪੂਰ ਲੈਣਾ ਹੈ। ਧੰਨਵਾਦ।